ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਰਦਾਸ ਕਿ ਰੱਬ ਨਾਲ ਸੌਦਾ, ਇਹ ਵਿਸ਼ਾ ਤੁਹਾਡੇ ਨਾਲ ਸਾਂਝਾ ਕਰਨ ਲੱਗਿਆ ਹਾਂ। ਧਾਰਮਿਕ ਸਥਾਨਾਂ 'ਤੇ ਕਬਜ਼ਾ ਜਮਾਈ ਬੈਠੇ ਪੁਜਾਰੀਆਂ ਨੇ ਆਮ ਲੋਕਾਂ ਦੀ ਮਾਨਸਿਕ ਬਣਤਰ ਅਜਿਹੀ ਬਣਾ ਦਿੱਤੀ ਹੈ ਕਿ ਪੁਜਾਰੀ ਕੁਝ ਕਹੇ, ਸ਼ਰਧਾਲੂ ਵਿਅਕਤੀ ਉਸ ਗੱਲ ਨੂੰ ਰੱਬੀ ਹੁਕਮ ਸਮਝ ਕੇ ਨੀਵੀਂ ਪਾ ਕੇ ਪ੍ਰਵਾਨ ਕਰ ਲੈਂਦਾ ਹੈ। ਧਰਮ ਮੰਦਰਾਂ ਵਿੱਚ ਬੈਠੇ ਲੋਕਾਂ ਨੇ ਅਜਿਹੇ ਪਾਪ ਕਰਮ ਕੀਤੇ ਕਿ ਸ਼ੈਤਾਨ ਵੀ ਸ਼ਰਮਸ਼ਾਰ ਹੋਇਆ ਹੋਵੇਗਾ। ਧਰਮ ਸਥਾਨਾਂ ਵਿੱਚ ਜੋ ਧਨ ਆਉਂਦਾ ਸੀ, ਉਸ ਨਾਲ ਪੁਜਾਰੀਆਂ ਨੇ ਸ਼ਰਾਬਾਂ ਪੀਤੀਆਂ, ਵਿਭਚਾਰ ਕੀਤਾ। ਫਿਰ ਆਪਣੇ ਸੇਵਕਾਂ ਨੂੰ ਕਿਹਾ ਕਿ ਤੁਹਾਨੂੰ ਮਹਾ ਆਨੰਦ ਤਦੋਂ ਮਿਲੇਗਾ ਜਦੋਂ ਤੁਸੀਂ ਇੱਥੇ ਸ਼ਰਾਬ ਦੇ ਘੜੇ, ਪੀਪੇ, ਅੱਜ ਕੱਲ੍ਹ ਪੇਟੀਆਂ, ਬੋਤਲਾਂ ਲੈ ਕੇ ਆਓਗੇ। ਯਾਨੀ ਕਿ ਧਰਮ ਸਥਾਨਾਂ ਵਿੱਚ ਸ਼ਰਾਬਾਂ ਦੀ ਵੀ ਚੜ੍ਹਤ ਹੁੰਦੀ ਹੈ, ਚੜ੍ਹਾਵਾ ਚਾੜ੍ਹਿਆ ਜਾਂਦਾ ਹੈ। ਉਸ ਤੋਂ ਵੀ ਹਜ਼ਾਰਾਂ ਗੁਣਾ ਵੱਧ ਪਰਮ ਆਨੰਦ ਉਸ ਵਕਤ ਮਿਲੇਗਾ ਜਦੋਂ ਆਪਣੀਆਂ ਕੁਆਰੀਆਂ ਬੇਟੀਆਂ ਸਾਡੇ ਹਵਾਲੇ ਕਰੋਗੇ, ਤੁਹਾਨੂੰ ਵੱਡਾ ਪੁੰਨ ਫਲ ਮਿਲੇਗਾ। ਆਪਣੇ ਅੰਦਰ ਦੀ ਕਾਮ ਵਾਸ਼ਨਾ ਜਦੋਂ ਪੁਜਾਰੀ ਟੋਲੇ ਕਾਬੂ ਨਾ ਰੱਖ ਸਕੇ, ਉਹਨਾਂ ਨੇ ਮੰਦਰਾਂ ਦੀਆਂ ਕੰਧਾਂ 'ਤੇ ਔਰਤਾਂ ਮਰਦਾਂ ਦੇ ਭੋਗ ਵਿਲਾਸ ਵਾਲੇ ਗਲਤਾਨ ਵਿੱਚ ਚਿੱਤਰ ਬਣਾਏ ਤਾਂ ਕਿ ਇੱਥੇ ਆਇਆ ਪੁਰਸ਼ ਜਾਂ ਇਸਤਰੀ ਬਿਨਾਂ ਕੁਝ ਸਮਝਾਏ ਖੁਦ ਹੀ ਇਸ ਕੰਮ ਲਈ ਤਿਆਰ ਕਰ ਲੈਣੇ ਜਾਣ। ਕੰਧ ਚਿੱਤਰਾਂ ਨਾਲ ਨਹੀਂ ਸਰਿਆ, ਫਿਰ ਅਣਗਿਣਤ ਵਾਸ਼ਨਾਗ੍ਰਸਤ ਆਸਣਾਂ ਵਾਲੇ ਬੁੱਤ ਘੜੇ ਗਏ। ਇਹ ਦੇਵਤਿਆਂ ਦੀ ਲੀਲਾ ਹੈ। ਭਗਵਾਨ ਜੀ ਇਸੇ ਤਰ੍ਹਾਂ ਖੁਸ਼ ਹੁੰਦੇ ਹਨ। ਕ੍ਰਿਸ਼ਨ ਜੀ ਇਸੇ ਤਰ੍ਹਾਂ ਕਰਦੇ ਸਨ। ਵਿਸ਼ਨੂੰ ਜੀ ਦੀ ਇਹ ਮਨਪਸੰਦ ਕ੍ਰੀੜਾ ਸੀ। ਸ਼ਰਮ ਨਾ ਕਰੋ, ਇਹ ਧਰਮ ਦਾ ਕਾਰਜ ਹੈ, ਆਖ ਕੇ ਪ੍ਰਚਾਰਿਆ ਗਿਆ। ਹੜ੍ਹ, ਭੂਚਾਲ, ਹਨੇਰੀਆਂ, ਗੜੇ, ਅੱਗ ਲੱਗਣੀ, ਬਿਮਾਰੀਆਂ ਆਦਿ ਨੂੰ ਭਗਵਾਨ ਦਾ ਕਹਿਰ ਜਾਂ ਪ੍ਰਕੋਪ ਪ੍ਰਚਾਰਿਆ ਗਿਆ। ਜੇਕਰ ਤੁਸੀਂ ਲੋਕ ਬਹੁਤ ਸਾਰਾ ਦਾਨ ਕਰੋਗੇ ਤਾਂ ਅਮਕੇ ਮੰਤਰ ਦਾ ਜਾਪ ਕਰੋਗੇ ਤਾਂ ਪਰਮੇਸ਼ਰ ਤੁਹਾਨੂੰ ਬਚਾ ਲਵੇਗਾ। ਦਾਨ ਕੀਤੀ ਮਾਇਆ ਤੁਸੀਂ ਸਾਡੇ ਹਵਾਲੇ ਕਰ ਦਿਆ ਕਰੋ, ਅਸੀਂ ਆਪੇ ਭਗਵਾਨ ਨੂੰ ਪਹੁੰਚਾ ਦਿਆਂਗੇ। ਇੱਕ ਵਾਰੀ ਮੁੱਲਾ ਨਸੀਰੂਦੀਨ ਜਹਾਜ਼ ਵਿੱਚ, ਸਮੁੰਦਰੀ ਜਹਾਜ਼ ਵਿੱਚ ਸਵਾਰ ਹੋ ਕੇ ਸਫ਼ਰ ਕਰ ਰਿਹਾ ਸੀ। ਹੋਰ ਵੀ ਬਹੁਤ ਸਾਰੇ ਮੁਸਾਫਰ ਸਨ। ਇਤਫਾਕ ਵਸ ਤੂਫਾਨ ਉੱਠ ਪਿਆ, ਜਹਾਜ਼ ਡੋਲਣ ਲੱਗ ਪਿਆ। ਡਰੇ ਹੋਏ ਸਾਰੇ ਮੁਸਾਫਰ ਲੱਗੇ ਮੰਨਤਾਂ ਮੰਨਣ, ਅਰਦਾਸਾਂ ਕਰਨ। ਆਪੋ ਆਪਣੇ ਢੰਗ ਨਾਲ ਰੱਬ ਜੀ ਅੱਗੇ ਹਰ ਕੋਈ ਤਰਲੇ ਕਰ ਰਿਹਾ ਸੀ, ਦਾਨ ਪੁੰਨ ਕਰਨ ਦੇ ਦਾਅਵੇ ਕਰ ਰਿਹਾ ਸੀ।
ਜੇਕਰ ਜਾਨ ਬਚ ਜਾਵੇ ਤਾਂ ਸਭ ਕੁਝ ਧਰਮ ਅਰਥ ਦਾਨ ਕਰ ਦਿਆਂਗੇ ਦਾ ਵਿਸ਼ਵਾਸ ਦਵਾ ਰਿਹਾ ਸੀ। ਮੁੱਲਾ ਨਸੀਰੂਦੀਨ ਨੇ ਵੀ ਖੁਦਾ ਦਾ ਨਾਮ ਲੈ ਕੇ ਅਰਦਾਸ ਕੀਤੀ, ਅਖੇ ਹੇ ਖੁਦਾ, ਜੇਕਰ ਜਾਨ ਬਖਸ਼ੀ ਕਰ ਦਿਓ ਤਾਂ ਆਪਣੀ ਸ਼ਹਿਰ ਵਾਲੀ ਵੱਡੀ ਕੋਠੀ ਵੇਚ ਕੇ ਜੋ ਪੈਸੇ ਮਿਲਣਗੇ ਸਾਰੇ ਧਰਮ ਕਾਰਜਾਂ ਵਿੱਚ ਮੈਂ ਦਾਨ ਕਰ ਦਿਆਂਗਾ। ਰਹਿਮਤ ਖੁਦਾ ਦੀ ਤੇਜ਼ ਹਵਾਵਾਂ ਰੁਕ ਗਈਆਂ। ਪਾਣੀ ਵਿੱਚ ਉੱਠਿਆ ਜਵਾਰ ਭਾਟਾ ਦਬ ਗਿਆ। ਜਹਾਜ਼ ਵਿੱਚ ਜੋ ਹੁਜਕੇ ਵੱਜ ਰਹੇ ਸਨ ਉਹ ਘਟ ਗਏ। ਇੱਧਰ ਨਸੀਰੂਦੀਨ ਨੇ ਫਿਰ ਉੱਚੀ ਉੱਚੀ ਕਹਿਣਾ ਸ਼ੁਰੂ ਕਰ ਦਿੱਤਾ, ਮੇਰੇ ਭਾਈਓ, ਸਾਥੀਓ, ਮੁਸਾਫਰੋ, ਰੱਬ ਨੇ ਰਹਿਮਤ ਕਰ ਦਿੱਤੀ ਹੈ। ਸਾਡੀਆਂ ਅਰਦਾਸਾਂ ਪ੍ਰਵਾਨ ਹੋ ਗਈਆਂ ਹਨ। ਖੁਦਾ ਨੇ ਆਪਣਾ ਲੋੜਯੋਗ ਧਨ ਪਦਾਰਥ ਪ੍ਰਾਪਤ ਕਰ ਲਿਆ ਹੈ। ਉਂਝ ਅਸੀਂ ਵੀ ਜੇਬ ਵਿੱਚੋਂ ਧੇਲਾ ਨਹੀਂ ਕੱਢਣਾ ਸੀ। ਖੁਦਾ ਨੇ ਪੰਜ ਸੱਤ ਵਾਰੀ ਧੱਕੇ ਜਿਹੇ ਮਾਰੇ, ਜੋ ਚਾਹੁੰਦਾ ਸੀ ਸਾਡੀ ਜੇਬ ਵਿੱਚੋਂ ਕਢਵਾ ਲਿਆ। ਹੁਣ ਹੋਰ ਨਾ ਕਿਤੇ ਮਿੰਨਤਾਂ ਮੰਨਤਾਂ ਮੰਨਣ ਲੱਗ ਜਾਣਾ। ਹੁਣ ਜਹਾਜ਼ ਵੀ ਠੀਕ ਜਾ ਰਿਹਾ ਹੈ ਤੇ ਕਿਨਾਰਾ ਵੀ ਨੇੜੇ ਹੀ ਆ ਗਿਆ ਹੈ। ਅਸੀਂ ਸਾਰੇ ਕਿਨਾਰੇ ਤੇ ਪਹੁੰਚਣ ਵਾਲੇ ਹਾਂ। ਬਾਕੀ ਸਾਰੇ ਆਪੋ ਆਪਣੇ ਘਰਾਂ ਵਿੱਚ ਜਾ ਕੇ ਸੁੱਖ ਸੁੱਖ ਸਾਂਦੀ ਸੁਖੀ ਸੁਖੀ ਉਤਾਰਨ ਵਾਸਤੇ ਲੱਗੇ ਕੋਸ਼ਿਸ਼ਾਂ ਕਰਨ। ਕਿਸੇ ਨੇ ਤੁਰੰਤ ਅਰਦਾਸ ਕਰਵਾ ਕੇ ਸੁੱਖ ਪੂਰੀ ਕੀਤੀ, ਦਾਨ ਕਰ ਦਿੱਤਾ। ਕਿਸੇ ਨੇ ਰੱਬ ਜੀ ਨੂੰ ਕੁਝ ਸਮਾਂ ਠਹਿਰ ਜਾਣ ਲਈ ਬੇਨਤੀ ਕੀਤੀ ਕਿ ਅਜੇ ਮੇਰੇ ਕੋਲੇ ਮਾਇਆ ਨਹੀਂ ਹੈ। ਇੱਧਰ ਮੁੱਲਾ ਨਸੀਰੂਦੀਨ ਨੂੰ ਬਹੁਤ ਪਛਤਾਵਾ ਹੋਇਆ, ਮਨਾ ਜਹਾਜ਼ ਕਿਨਾਰੇ ਤਾਂ ਲੱਗ ਹੀ ਜਾਣਾ ਸੀ। ਖੁਦਾ ਇੰਨਾ ਨਿਰਦਈ ਨਹੀਂ ਹੋ ਸਕਦਾ ਕਿ ਬੇਕਸੂਰ ਮੁਸਾਫਰਾਂ ਨੂੰ ਐਵੇਂ ਡੋਬ ਦੇਵੇ। ਪਤਾ ਨਹੀਂ ਮੈਂ ਵੀ ਕਿਸ ਵਹਿਣ ਵਿੱਚ ਬਹਿ ਗਿਆ। ਸ਼ਹਿਰ ਵਾਲੀ ਕੋਠੀ ਵੇਚ ਕੇ ਦਾਨ ਕਰਨੀ ਮੰਨ ਲਈ। ਬਹੁਤ ਗਲਤੀ ਹੋ ਗਈ ਮੇਤੋਂ ਤਾਂ। ਅਜਿਹੀ ਕੋਠੀ ਫਿਰ ਸਾਰੀ ਉਮਰ ਮੇਤੋਂ ਨਹੀਂ ਬਣਨੀ। ਡੁੱਬ ਕੇ ਮਰਨ ਦਾ ਦੁੱਖ ਇੱਕੋ ਵਾਰੀ ਹੋਣਾ ਸੀ। ਬਿਨਾਂ ਚੰਗੇ ਮਕਾਨ ਤੋਂ ਹੁਣ ਹਰ ਰੋਜ਼ ਹੀ ਮਰਨਾ ਪਿਆ ਕਰੇਗਾ। ਬੜੇ ਫਸੇ ਅਜਿਹੀ ਸ਼ਰਤ ਮੰਨ ਕੇ। ਅਰਦਾਸ ਤਾਂ ਨਾ ਹੋਈ, ਰੱਬ ਨਾਲ ਫਿਰ ਸੌਦੇਬਾਜ਼ੀ ਹੋ ਗਈ। ਸਾਡਾ ਆਹ ਵਿਗੜਿਆ ਕੰਮ ਰਾਸ ਕਰ ਦਿਓ, ਇੰਨੇ ਰੁਪਏ ਭੇਟਾ ਕਰਾਂਗੇ, ਬਿਮਾਰੀ ਤੋਂ ਬਖਸ਼ ਦਿਓ ਇੰਨੇ ਪੈਸੇ, ਨੌਕਰੀ 'ਤੇ ਲਗਵਾਉਣ ਦੇ ਇੰਨੇ ਰੁਪਏ, ਘਰ ਵਿੱਚ ਪੁੱਤਰ ਪ੍ਰਾਪਤੀ ਦਾ ਹੋਰ ਵੱਧ ਰੇਟ। ਚੋਰਾਂ ਵੱਲੋਂ ਵੀ ਰੱਬ ਦੀ ਯਥਾਸ਼ਕਤ ਚੋਰੀ ਦੇ ਮਾਲ ਵਿੱਚੋਂ ਭੇਟ ਕੀਤੀ ਜਾਂਦੀ ਹੈ। ਇਸ ਦਾ ਮਤਲਬ ਹੈ ਕਿ ਖੁਦਾ ਲਈ ਇਹ ਸਭ ਮਾਇਆ ਬਟੋਰਨ ਦੇ ਤਰੀਕੇ ਹਨ। ਪਰ ਮਨਾ, ਮੈਂ ਐਵੇਂ ਅੱਲਾ ਨੂੰ ਬੁਰਾ ਆਖ ਰਿਹਾ ਹਾਂ। ਖੁਦਾ ਤਾਂ ਕੁਝ ਨਹੀਂ ਮੰਗਦਾ। ਇਹ ਦਿੱਤਾ ਹੋਇਆ ਮਾਲ ਤਾਂ ਸਾਰਾ ਪੁਜਾਰੀਆਂ, ਮੁਲਾਣਿਆਂ ਜਾਂ ਭਾਈਆਂ ਕੋਲ ਹੀ ਜਾਂਦਾ ਹੈ। ਮੈਂ ਤਾਂ ਵੇਖਦੇ ਹੀ ਰਹਿ ਜਾਂਦਾ। ਖੈਰ, ਇਹਦੇ ਬਾਰੇ ਆਪਾਂ ਸੋਚਦੇ ਹਾਂ।
ਖੁਦਾ ਨਾਲ ਕੀਤੇ ਇਕਰਾਰ ਮੁਤਾਬਕ ਮੁੱਲਾ ਨਸੀਰੂਦੀਨ ਨੇ ਆਪਣੀ ਕੋਠੀ ਵੇਚਣ ਲਈ ਇਸ਼ਤਿਹਾਰ ਕਢਵਾ ਦਿੱਤੇ, ਡੌਂਡੀ ਪਿਟਵਾ ਦਿੱਤੀ, ਦੋਸਤਾਂ ਮਿੱਤਰਾਂ ਨੂੰ ਸੁਨੇਹੇ ਭੇਜ ਦਿੱਤੇ। ਮਿੱਥੀ ਤਰੀਕ 'ਤੇ ਕੋਠੀ ਨੂੰ ਖੁੱਲ੍ਹੀ ਨਿਲਾਮੀ ਰਾਹੀਂ ਖਰੀਦਣ ਵਾਸਤੇ ਧਨਾਢ ਬੰਦੇ ਪਹੁੰਚ ਗਏ। ਨਸੀਰੂਦੀਨ ਨੇ ਸਾਰਿਆਂ ਨੂੰ ਕੋਠੀ ਵਿਖਾਈ, ਬਹੁਤ ਆਲੀਸ਼ਾਨ ਸੀ। ਫਿਰ ਬਾਹਰ ਆ ਕੇ ਇੱਕ ਸ਼ਰਤ ਸਾਹਮਣੇ ਰੱਖੀ ਕਿ ਭਰਾਵੋ, ਇਸ ਕੋਠੀ ਦੀ ਕੀਮਤ ਹੈ ਪੰਜ ਰੁਪਏ। ਆਹ ਮੇਰੀ ਪਿਆਰੀ ਬਿੱਲੀ ਹੈ, ਇਸ ਦੀ ਰਾਖਵੀਂ ਕੀਮਤ ਹੈ ਇੱਕ ਲੱਖ ਰੁਪਏ। ਜੋ ਇਨਸਾਨ ਕੋਠੀ ਖਰੀਦੇਗਾ ਉਸ ਨੂੰ ਬਿੱਲੀ ਨਾਲ ਜ਼ਰੂਰ ਲੈਣੀ ਪਵੇਗੀ। ਹੈ ਕੋਈ ਖਰੀਦਦਾਰ? ਕਈਆਂ ਦੇ ਮਨ ਵਿੱਚ ਬੜੀ ਬੇਚੈਨੀ ਹੋਈ, ਇਹ ਬਿੱਲੀ ਵਾਲਾ ਕੀ ਮਾਜਰਾ ਹੈ, ਉਹ ਵੀ ਇੱਕ ਲੱਖ ਰੁਪਈਏ ਦੀ। ਫਿਰ ਜੋ ਕੋਠੀ ਲੱਖਾਂ ਤੋਂ ਵੀ ਜ਼ਿਆਦਾ ਮਹਿੰਗੀ ਹੈ ਉਹ ਪੰਜ ਰੁਪਏ ਵਿੱਚ। ਬੜਾ ਅਜੀਬ ਬੰਦਾ ਹੈ ਇਹ ਵੀ। ਇੱਕ ਜਿਗਰੇ ਵਾਲਾ ਗਾਹਕ ਅੱਗੇ ਆਇਆ ਤੇ ਮੁੱਲਾਂ ਦੀ ਸ਼ਰਤ ਮੁਤਾਬਕ ਕੋਠੀ ਖਰੀਦਣ ਲਈ ਕਾਗਜ਼ੀ ਕਾਰਵਾਈ ਪੂਰੀ ਕਰ ਦਿੱਤੀ। ਅੱਧੇ ਪੈਸੇ ਉਤਾਰ ਦਿੱਤੇ, ਅੱਧੇ ਪੰਦਰਾਂ ਦਿਨਾਂ ਦਾ ਇਕਰਾਰ ਕਰ ਲਿਆ। ਲੋੜੀਂਦੀਆਂ ਥਾਵਾਂ 'ਤੇ ਦਸਤਖਤ ਕਰਕੇ ਨਸੀਰੂਦੀਨ ਨੇ ਕੋਠੀ ਉਸ ਦੇ ਹਵਾਲੇ ਕਰ ਦਿੱਤੀ। ਸਾਰਾ ਕੰਮ ਮੁਕਾ ਕੇ ਖਰੀਦਦਾਰ ਭਾਈ ਨੇ ਪੁੱਛਿਆ, ਮੁੱਲਾ ਜੀ, ਸਾਡਾ ਸੌਦਾ ਹੋ ਗਿਆ ਹੈ, ਹੁਣ ਕੋਈ ਵੀ ਸਾਡੇ ਵਿੱਚੋਂ ਮੁੱਕਰ ਨਹੀਂ ਸਕਦਾ, ਪਰ ਇੱਕ ਗੱਲ ਖੋਲ੍ਹ ਕੇ ਸਮਝਾਓ ਕਿ ਕੋਠੀ ਦੇ ਨਾਲ ਬਿੱਲੀ ਦਾ ਸੌਦਾ ਤੁਸੀਂ ਕਿਵੇਂ ਨੱਥੀ ਕਰ ਦਿੱਤਾ? ਨਸੀਰੂਦੀਨ ਆਖਣ ਲੱਗਾ, ਸਾਡਾ ਜਹਾਜ਼ ਸਮੁੰਦਰ ਵਿੱਚ ਡੁੱਬਣ ਲੱਗਾ ਸੀ। ਜਾਨ ਬਚਾਉਣ ਲਈ ਸਾਰਿਆਂ ਨੇ ਖੁਦਾਵੰਦ ਤੋਂ ਦੁਆਵਾਂ ਮੰਗੀਆਂ, ਮੰਨਤਾਂ ਮੰਨੀਆਂ। ਮੈਂ ਵੀ ਡਰਦਿਆਂ ਅਰਦਾਸ ਕਰ ਦਿੱਤੀ ਕਿ ਹੇ ਖੁਦਾ, ਜੇਕਰ ਅੱਜ ਜਾਨ ਬਚ ਜਾਵੇ ਤਾਂ ਸ਼ਹਿਰ ਵਾਲੀ ਕੋਠੀ ਵੇਚ ਕੇ ਧਰਮ ਅਰਥ ਦਾਨ ਕਰ ਦਿਆਂਗਾ, ਤੇ ਜਹਾਜ਼ ਕਿਨਾਰੇ ਲੱਗ ਗਿਆ। ਮਗਰੋਂ ਮਨ ਅੰਦਰ ਖਿਆਲ ਆਇਆ ਕਿ ਖੁਦਾ ਨੇ ਕੋਠੀ ਕੀ ਕਰਨੀ ਹੈ, ਜੇ ਦਾਨ ਕਰ ਹੀ ਦਿੱਤਾ ਤਾਂ ਮੁੱਲਾਂ ਪੁਜਾਰੀਆਂ ਕੋਲ ਚਲੀ ਜਾਣੀ ਹੈ। ਇਹ ਲੋਕ ਕਿਹੜਾ ਰੱਬ ਦੇ ਵਿਚੋਲੇ ਹਨ, ਖੁਦਾ ਦੇ ਨਾਮ 'ਤੇ ਵਪਾਰ ਚੱਲ ਰਿਹਾ ਹੈ। ਮੈਂ ਸੋਚਿਆ ਕਿ ਖੁਦਾ ਵੱਲੋਂ ਵੀ ਝੂਠਾ ਨਾ ਪਵਾਂ ਤੇ ਕੋਠੀ ਵੀ ਨਾ ਜਾਵੇ। ਬਹੁਤ ਸੋਚ ਵਿਚਾਰ ਕੇ ਮੈਂ ਕੋਠੀ ਦੀ ਕੀਮਤ ਰੱਖ ਦਿੱਤੀ ਪੰਜ ਰੁਪਏ, ਪਰ ਨਾਲ ਆਪਣੀ ਪਾਲਤੂ ਬਿੱਲੀ ਸੰਬੰਧਿਤ ਕਰ ਦਿੱਤੀ। ਇਸ ਦਾ ਮੁੱਲ ਰੱਖ ਦਿੱਤਾ ਇੱਕ ਲੱਖ ਰੁਪਏ। ਬਿੱਲੀ ਦੇ ਮੁੱਲ ਰਾਹੀਂ ਮੇਰੇ ਕੋਲ ਇੱਕ ਲੱਖ ਰੁਪਇਆ ਆ ਗਿਆ, ਇਸ ਨਾਲ ਹੋਰ ਕੋਠੀ ਖਰੀਦ ਲਵਾਂਗਾ। ਪਰ ਖੁਦਾ ਨਾਲ ਕੀਤੇ ਇਕਰਾਰ ਮੁਤਾਬਕ ਮੈਂ ਕੋਠੀ ਵੇਚ ਕੇ ਸਾਰੇ ਪੈਸੇ ਦਾਨ ਕਰਨੇ ਸਨ।
ਉਹ ਹਨ ਸਿਰਫ ਪੰਜ ਰੁਪਏ, ਕਿਉਂਕਿ ਕੋਠੀ ਦੀ ਕੀਮਤ ਮੈਂ ਪੰਜ ਰੁਪਏ ਹੀ ਲਾਈ ਹੈ ਨਾ, ਇਸ ਲਈ ਇਹ ਪੰਜ ਰੁਪਏ ਮੈਂ ਖੁਦਾ ਨਿਮਿਤ ਦਾਨ ਕਰ ਦਿਆਂਗਾ। ਮੈਂ ਵੀ ਰਾਜੀ, ਖੁਦਾ ਵੀ ਰਾਜੀ ਤੇ ਤੁਸੀਂ ਵੀ ਰਾਜੀ। ਮੇਰੇ ਮਨ 'ਤੇ ਐਵੇਂ ਵਜਨ ਜਿਹਾ ਰਹਿਣਾ ਸੀ, ਦਾਨ ਕਰਕੇ ਸੁਰਖਰੂ ਹੋਣਾ ਵੀ ਤਾਂ ਜ਼ਰੂਰੀ ਸੀ ਨਾ। ਅੱਗੋਂ ਮੁਸੀਬਤ ਵਕਤ ਫਿਰ ਵੀ ਅਰਦਾਸ ਕਰਨੀ ਪੈ ਸਕਦੀ ਹੈ, ਖੁਦਾ ਨੂੰ ਫਿਰ ਕੀ ਮੂੰਹ ਮੂੰਹ ਵਿਖਾਵਾਂਗਾ। ਸੁਰਖਰੂ ਹੋਣਾ ਬੜਾ ਜ਼ਰੂਰੀ ਹੈ, ਬਚਨ ਕਰਕੇ ਖਿਸਕਣਾ ਚੰਗਾ ਨਹੀਂ ਹੁੰਦਾ। ਤੋ ਗੁਰੂ ਪਿਆਰ ਵਾਲਿਓ, ਬਹੁਤ ਸਾਰਾ ਦਾਨ ਪੁੰਨ ਕਰਨ ਤੋਂ ਬਾਅਦ ਕਈ ਵਾਰੀ ਤਾਂ ਮਗਰੋਂ ਪਛਤਾਵਾ ਹੁੰਦਾ, ਬੰਦਾ ਫਿਰ ਇਹ ਸੋਚਦਾ ਕਿ ਅੱਗੇ ਤੋਂ ਕਿਹੜਾ ਤਰੀਕਾ ਲੱਗੇ ਲੱਭਿਆ ਜਾਵੇ ਕਿ ਦਾਨ ਵੀ ਹੋ ਜਾਵੇ ਅਤੇ ਬਹੁਤਾ ਨੁਕਸਾਨ ਵੀ ਨਾ ਹੋਵੇ। ਗੁਰੂ ਪਾਤਸ਼ਾਹ ਫਰਮਾਨ ਕਰਦੇ ਨੇ, ਦਇਆ ਦਾਨ ਦਿਆਲ ਤੂੰ ਕਰ ਕਰ ਦੇਵਨਹਾਰ, ਦਇਆ ਕਰੈ ਪ੍ਰਭ ਮੇਲ ਲੈ ਖਿਨ ਮੈਂ ਢਾਹੇ ਉਸਾਰ। ਦਾਨਾ ਤੂੰ ਬੀਨਾ ਤੂੰ ਹੀ ਦਾਨਾ ਕੈ ਸਿਰ ਦਾਨ, ਦਾਲਦ ਭੰਜਨ ਦੁਖ ਦਾਲਣ ਗੁਰਮੁਖ ਗਿਆਨ ਧਿਆਨ। ਦਾਲਦ ਭੰਜਨ ਦੁਖ ਦਾਲਣ ਗੁਰਮੁਖ ਗਿਆਨ ਧਿਆਨ। ਪੰਨਾ ਨੌ ਸੌ ਚੌਂਤੀ। ਭੁੱਲਾਂ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।